ਉਹਨਾਂ ਨੂੰ ਮੈਂ ਪੁੱਛਣਾ ਚਾਹਨਾ ਤੁਹਾਡੇ ਕੋਲੋਂ, ਤੁਸੀਂ ਪੁੱਛੋ, ਦੱਸ ਭਾਈ, ਜਿਹੜਾ 14 ਸਾਲ, 15 ਸਾਲ, ਸ਼ੰਟੀ ਵੀ 2 ਸਾਲ ਰਿਹਾ ਹੈ, ਲਿਆ ਕੱਢ 2 ਰੁਪਏ, ਹਿੰਮਤ ਹੈ ਉਹ ਤੇ ਕੱਢ 2 ਰੁਪਏ ਸਾਡੇ ਖਿਲਾਫ। ਸਾਨੂੰ ਹੁਣ ਚਿੱਠੀਆਂ ਲਿਖਦਾ ਪਿਆ। ਕੀ ਚਿੱਠੀਆਂ ਲਿਖੇਗਾ ਤੂੰ? ਕੀ ਲਿਖੇਗਾ ਚਿੱਠੀਆਂ? ਅਸੀਂ ਤੇਰੀਆਂ ਚਿੱਠੀਆਂ ਤੋਂ ਡਰਨ ਵਾਲੇ ਹਾਂ? ਜਾ ਕਰ ਮੁਕੱਦਮਾ ਤੇ ਤੇਰਾ ਅਦਾਲਤ 'ਚ ਹਸ਼ਰ ਕੀ ਕਰਾਂਗੇ, ਕੁੱਤੇ ਵੀ ਸ਼ਰਮਾ ਜਾਣਗੇ ਤੇ ਸਾਡੇ ਤੋਂ ਵੀ ਗੁਜ਼ਰਿਆ ਗੁਜ਼ਰਿਆ। ਹਾਂਜੀ, ਇਤਨਾ ਭੈੜਾ ਹਸ਼ਰ ਤੇ ਸਾਡਾ ਨਹੀਂ ਕਦੀ ਹੋਇਆ ਜਿੰਨਾ ਜੇ ਇਸ ਉਮਰ 'ਚ ਲੜ ਰਹੇ ਹਾਂ, ਇਸ ਵਾਸਤੇ ਕਿ ਦਿੱਲੀ ਦੇ ਸਿੱਖ, ਦਿੱਲੀ ਦੇ ਗੁਰਦੁਆਰੇ, ਦਿੱਲੀ ਦੇ ਸਕੂਲ, ਜਿਹੜੀਆਂ ਅਸੀਂ ਸੋਚਾਂ ਸੋਚੀਆਂ ਸਨ, ਇਹ ਬੇਈਮਾਨੀ ਨਾ ਕਰਦੇ ਹਸਪਤਾਲ ਦੀ। ਅੱਜ 400 ਕਰੋੜ ਰੁਪਇਆ ਦਿੱਲੀ ਦੇ ਸਿੱਖਾਂ ਕੋਲ ਖਾਲੀ ਹਸਪਤਾਲ ਦੀ ਕਮਾਈ ਹੋਣੀ ਸੀ। ਇਹ ਹਰ ਸਾਲ ਉਹ ਲਾਤਾ, ਉਹ ਲਾਤਾ, ਫਲਾਣਾ ਲਾਤਾ, ਤੁਹਾਨੂੰ ਸਾਨੂੰ ਬੇਵਕੂਫ ਬਣਾ ਕੇ ਤੇ ਹਸਪਤਾਲ ਦੇ ਕਿਤੇ ਵੋਟਾਂ ਨਾ। ਦਿੱਲੀ ਵਿੱਚ, ਹਿੰਦੁਸਤਾਨ ਵਿੱਚ, ਦੁਨੀਆ ਵਿੱਚ ਕਿਸੇ ਤਖਤੇ ਤੇ ਇਕੱਠ ਕਰਕੇ ਸਾਡੇ ਨਾਲ ਬਹਿਸ ਕਰ ਲੈਣ। ਦੁਮ ਦਮਾ ਕੇ ਨਾ ਨੱਸੇ ਤੇ ਸਾਡਾ ਨਾਂ ਪਰਮਜੀਤ ਸਿੰਘ ਜੀ, ਸਾਡਾ ਅਕਾਲੀ ਦਲ। ਔਰ ਜਿਹੜਾ ਤੁਹਾਡਾ ਮੈਂਬਰ ਇਲਾਕੇ ਤੋਂ ਚੁਣ ਕੇ ਜਾਵੇ, ਉਸ ਨੂੰ ਕਹਿ ਦੇਣਾ ਕਿ ਜੇ ਪਾਲਾ ਪਲਟਿਆ ਈ ਤੇ ਸਾਨੂੰ ਆਪਣੀ ਸ਼ਕਲ ਨਾ ਦਿਖਾਈਂ, ਨਹੀਂ ਤਾਂ ਇਲਾਕੇ 'ਚ ਵੜਨ ਦੇਣਾ। ਦੋ ਗੱਲਾਂ ਕਰਨ ਵਾਲੀਆਂ। ਅੱਵਲ ਤਾਂ ਅਸੀਂ ਉਸ ਅਕਾਲ ਪੁਰਖ ਤੇ ਭਰੋਸਾ ਕਰਕੇ ਤੱਕੜੀ ਤੇ ਚੰਗੀ ਤਰ੍ਹਾਂ ਤੋਲ ਕੇ ਦਿਆਂਗੇ ਟਿਕਟ। ਅੱਗੇ ਮੈਂ ਕੱਲਾ ਸੀ, ਹੁਣ ਮੇਰੇ ਸਿਰ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ, ਭੂੰਦੜ ਸਾਹਿਬ ਤੇ ਸਮੁੱਚੀ ਅਕਾਲੀ ਲੀਡਰਸ਼ਿਪ ਬੈਠੀ ਹੋਈ ਹੈ। ਕਿਸੇ ਨੂੰ ਇਹੋ ਜਿਹੇ ਬੰਦੇ ਨੂੰ ਦੇਤੀ ਤੇ ਇਹ ਆਪੇ ਕੱਟਣਗੇ। ਮੇਰੇ ਵੱਲੋਂ ਖੁੱਲ੍ਹੀ ਛੁੱਟੀ ਹੈ। ਮੇਰੇ ਕੋਲ ਆਏ ਸਨ ਬੰਦੇ, ਕਹਿਣ ਲੱਗੇ ਮੇਰੀ ਟਿਕਟ ਅਨਾਉਂਸ ਕਰ ਦੇ। ਮੈਂ ਕਿਹਾ ਉਹ ਪਰਮਜੀਤ ਸਿੰਘ ਖਤਮ ਹੋ ਗਿਆ, ਹੁਣ ਪਰਮਜੀਤ ਸਿੰਘ ਦੇ ਉੱਤੇ ਕੁੰਡਾ ਹੈਗਾ, ਉਹ ਕੁੰਡਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੈ। ਜਿਸ ਨੂੰ ਉਹ ਰਿਕਮੈਂਡ ਕਰਨਗੇ ਉਹਨੂੰ ਦਿਆਂਗਾ। ਇਹ ਨਹੀਂ ਹੈ ਕਿ ਮੈਂ ਘੁੱਗੂ ਵੱਟਾ ਬਣ ਕੇ ਬੈਠਾ ਰਹਾਂਗਾ। ਜਿਹੜਾ 19-21 ਮੇਰੇ ਕੋਲ ਆਏਗਾ, ਉਹ ਮੈਂ ਭੂੰਦੜ ਸਾਹਿਬ ਨੂੰ ਕਹਾਂਗਾ, ਸਾਂਭ ਲਓ ਇਸ ਨੂੰ।
ਅੱਜ ਜਿਸ ਦੌਰ ਚੋਂ ਅਸੀਂ ਗੁਜ਼ਰ ਰਹੇ ਹਾਂ, ਸਾਰੇ ਹਿੰਦੁਸਤਾਨ ਦੀਆਂ ਨਹੀਂ ਮੈਂ ਕਹਿ ਰਿਹਾ, ਦੁਨੀਆ ਦੀਆਂ ਨਜ਼ਰਾਂ ਜਿਹੜੀਆਂ ਹੈਗੀਆਂ, ਉਹ ਦਿੱਲੀ ਦੇ ਸਿੱਖਾਂ ਤੇ ਹੈਗੀਆਂ ਪਈ ਦਿੱਲੀ ਦੇ ਸਿੱਖ ਹੁਣ ਗੁਰਦੁਆਰਿਆਂ ਦਾ ਪ੍ਰਬੰਧ ਕਿਹਨੂੰ ਦਿੰਦੇ ਨੇ? ਹਨੇਰ ਸਾਈਂ ਦਾ। 500 ਕਰੋੜ ਦਾ ਘਾਟਾ ਹੋ ਜਾਵੇ ਸਕੂਲਾਂ ਚੋਂ। ਮੈਨੂੰ ਸਾਰੇ ਹਿੰਦੁਸਤਾਨ ਚੋਂ ਇੱਕ ਸਕੂਲ ਦੱਸ ਦਿਓ ਜਿਹਦਾ 1 ਰੁਪਏ ਦਾ ਘਾਟਾ ਹੋਵੇ, ਜਿਹਦੇ ਕੋਲ ਕਰੋੜਾਂ ਰੁਪਏ ਨਾ ਹੋਵਣ, ਇੱਕ ਸਕੂਲ। ਵਾਹਗੇ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਕਸ਼ਮੀਰ ਤੋਂ ਲੈ ਕੇ ਬੰਗਾਲ ਦੀ ਖਾੜੀ ਤੱਕ। ਤੇ ਕਹਿੰਦੇ ਜੀ ਇਹ ਬੋਲਦੇ ਨੇ ਜੀ। ਕੀ ਬੋਲੀਏ ਜੀ? ਮੈਂ ਪਿੱਛੇ ਜਿਹੇ ਇੱਕ ਭੋਗ ਤੇ ਬੋਲ ਰਿਹਾ ਸਾਂ, ਮੈਂ ਕਿਹਾ ਦੱਸੋ ਤਾਂ ਸਹੀ। ਮੇਰੇ ਪਿੱਛੇ ਬੋਲਦੇ ਨੇ, ਉਹ ਸਾਨੂੰ ਇੱਕ ਸੰਤਾਂ ਨੇ ਕਿਹਾ ਸੀ, ਮਰਦਮ ਕੋਈ ਬੋਲੇ ਤੇ ਉੱਥੇ ਹੀ ਬੋਲੋ, ਹੋਰ ਕੋਈ ਸਬਜੈਕਟ ਨਹੀਂ ਲੈਣਾ ਚਾਹੀਦਾ। ਕਿਉਂ? ਮੈਂ ਤੇ ਜੰਮਦਿਆਂ ਵੇਖ ਰਿਹਾ, ਅਕਾਲੀ ਦਲ ਜਿੱਥੇ ਜਾਵੇ ਪੰਥ ਦੀ ਗੱਲ ਕਰਦਾ ਹੈ, ਸਿੱਖ ਦੀ ਗੱਲ ਕਰਦਾ ਹੈ, ਗੁਰੂ ਦੀ ਗੱਲ ਕਰਦਾ ਹੈ। ਜੇ ਨਹੀਂ ਗੁਰੂ ਦੀ ਗੱਲ ਕਰਨੀ, ਨਹੀਂ ਪੰਥ ਦੀ ਗੱਲ ਕਰਨੀ, ਨਹੀਂ ਸਿੱਖੀ ਦੀ ਗੱਲ ਕਰਨੀ, ਤੇ ਫਿਰ ਘਰ ਬੈਠੋ, ਜਾਓ ਸਰਕਾਰ ਕੋਲੋਂ ਮੌਜਾਂ ਲਵੋ। ਪੰਥ ਦੀ ਗੱਲ ਕਰਨ ਵਾਸਤੇ ਉਸ ਅਕਾਲ ਪੁਰਖ ਦੀ ਬਖਸ਼ਿਸ਼ ਚਾਹੀਦੀ ਹੈ, ਤੁਹਾਡੇ ਉੱਤੇ ਰਹਿਮਤ ਚਾਹੀਦੀ ਹੈ। ਆਉਣ ਵਾਲਾ ਵਕਤ ਮੈਂ ਤੁਹਾਨੂੰ ਦੱਸ ਦੇਣਾ ਚਾਹਨਾ, ਖਤਰਨਾਕ ਤੇ ਮੈਂ ਨਹੀਂ ਕਹਿੰਦਾ। ਜੇ ਗੁਰੂ ਨਾਨਕ ਸਾਹਿਬ ਨੂੰ ਜੇਲ੍ਹ ਕੱਟਣੀ ਪਈ ਹੈ ਤੇ ਸਾਨੂੰ ਕੱਟਣੀ ਪੈਗੀ ਤੇ ਤਾਂ ਕਿਹੜੀ ਗੱਲ ਹੈਗੀ? ਅਸੀਂ ਕਿਸੇ ਦੀ ਜੇਲ੍ਹ ਤੋਂ ਨਹੀਂ ਡਰਦੇ, ਨਾ ਸ਼ਹਾਦਤਾਂ ਤੋਂ ਡਰੇ ਆਂ, ਨਾ ਕੁਰਬਾਨੀਆਂ ਤੋਂ ਡਰੇ ਆਂ। ਪਰ ਅਫਸੋਸ ਇਸ ਗੱਲ ਦਾ ਹੈਗਾ ਕਿ ਸਾਡਾ ਵਾਹ ਕਿਰਤ ਘਰਾਂ ਨਾਲ ਪੈ ਗਿਆ। ਹਾਂਜੀ, ਸਾਡਾ ਵਾਹ ਉਹਨਾਂ ਨਾਲ ਪੈ ਗਿਆ ਜਿਹੜੇ ਦਰਖਤ ਦੀਆਂ ਕੁਹਾੜੀਆਂ ਦੀਆਂ ਲੱਕੜਾਂ ਬਣ ਕੇ ਪੰਥ ਨੂੰ ਤੇ ਸਾਨੂੰ ਮਾਰਨ ਵਾਸਤੇ ਆ ਗਏ ਨੇ। ਉਹਨਾਂ ਨੂੰ ਮੈਂ ਪੁੱਛਣਾ ਚਾਹਨਾ ਤੁਹਾਡੇ ਕੋਲੋਂ, ਤੁਸੀਂ ਪੁੱਛੋ, ਦੱਸ ਭਾਈ, ਜਿਹੜਾ 14 ਸਾਲ, 15 ਸਾਲ, ਸ਼ੰਟੀ ਵੀ 2 ਸਾਲ ਰਿਹਾ ਹੈ, ਲਿਆ ਕੱਢ 2 ਰੁਪਏ, ਹਿੰਮਤ ਹੈ ਹੋ ਤੇ ਕੱਢ 2 ਰੁਪਏ ਸਾਡੇ ਖਿਲਾਫ। ਸਾਨੂੰ ਹੁਣ ਚਿੱਠੀਆਂ ਲਿਖਦਾ ਪਿਆ। ਕੀ ਚਿੱਠੀਆਂ ਲਿਖੇਂਗਾ ਤੂੰ? ਕੀ ਲਿਖੇਂਗਾ ਚਿੱਠੀਆਂ? ਅਸੀਂ ਤੇਰੀਆਂ ਚਿੱਠੀਆਂ ਤੋਂ ਡਰਨ ਵਾਲੇ ਆਂ? ਜਾ ਕਰ ਮੁਕੱਦਮਾ ਤੇ ਤੇਰਾ ਅਦਾਲਤ 'ਚ ਹਸ਼ਰ ਕੀ ਕਰਾਂਗੇ, ਕੁੱਤੇ ਵੀ ਸ਼ਰਮਾ ਜਾਣਗੇ ਤੇ ਸਾਡੇ ਤੋਂ ਵੀ ਗੁਜ਼ਰਿਆ ਗੁਜ਼ਰਿਆ। ਹਾਂਜੀ, ਇਤਨਾ ਭੈੜਾ ਹਸ਼ਰ ਤੇ ਸਾਡਾ ਨਹੀਂ ਕਦੀ ਹੋਇਆ ਜਿੰਨਾ ਇਹਦਾ ਹੋ ਗਿਆ। ਪਰ ਮੈਂ ਜਿਹੜੀ ਗੱਲ ਕਰ ਰਿਹਾ, ਯਕੀਨ ਜਾਣਨਾ, ਕੋਈ ਹੱਸਣ ਵਾਲੀ ਗੱਲ ਨਹੀਂ ਹੈ। ਮੈਂ ਤੁਹਾਨੂੰ ਹਸਾਉਣ ਵਾਸਤੇ ਗੱਲ ਨਹੀਂ ਕਰ ਰਿਹਾ।
ਮੈਂ ਜੇ ਇਸ ਉਮਰ 'ਚ ਲੜ ਰਿਹਾ, ਇਸ ਵਾਸਤੇ ਕਿ ਦਿੱਲੀ ਦੇ ਸਿੱਖ, ਦਿੱਲੀ ਦੇ ਗੁਰਦੁਆਰੇ, ਦਿੱਲੀ ਦੇ ਸਕੂਲ, ਜਿਹੜੀਆਂ ਅਸੀਂ ਸੋਚਾਂ ਸੋਚੀਆਂ ਸਨ, ਇਹ ਬੇਈਮਾਨੀ ਨਾ ਕਰਦੇ ਹਸਪਤਾਲ ਦੀ, ਅੱਜ 400 ਕਰੋੜ ਰੁਪਇਆ ਦਿੱਲੀ ਦੇ ਸਿੱਖਾਂ ਕੋਲ ਖਾਲੀ ਹਸਪਤਾਲ ਦੀ ਕਮਾਈ ਹੋਣੀ ਸੀ। ਇਹ ਹਰ ਸਾਲ ਉਹ ਲਾਤਾ, ਉਹ ਲਾਤਾ, ਫਲਾਣਾ ਲਾਤਾ, ਤੁਹਾਨੂੰ ਸਾਨੂੰ ਬੇਵਕੂਫ ਬਣਾ ਕੇ ਤੇ ਹਸਪਤਾਲ ਦੇ ਕਿਤੇ ਵੋਟਾਂ ਲੈਂਦੇ ਰਹੇ ਨੇ। ਦੱਸੋ ਕੀਤਾ ਕੀ ਹੈ ਇਹਨਾਂ ਨੇ? ਔਰ ਮੈਂ ਚੈਲੰਜ ਕਰਦਾ, ਦਿੱਲੀ ਵਿੱਚ, ਹਿੰਦੁਸਤਾਨ ਵਿੱਚ, ਦੁਨੀਆ ਵਿੱਚ ਕਿਸੇ ਤਖਤੇ ਤੇ ਇਕੱਠ ਕਰਕੇ ਸਾਡੇ ਨਾਲ ਬਹਿਸ ਕਰ ਲੈਣ। ਦੁਮ ਦਮਾ ਕੇ ਨਾ ਨੱਸੇ ਤੇ ਸਾਡਾ ਨਾਂ ਪਰਮਜੀਤ ਸਿੰਘ ਜੀ, ਸਾਡਾ ਅਕਾਲੀ ਦਲ ਨਹੀਂ। ਯਾਰ, ਇਸ਼ਾਰੇ ਨਾ ਕਰ ਯਾਰ। ਮੈਂ ਇਹ ਕਹਿਣਾ ਚਾਹੁੰਦਾ, ਭਾਵੇਂ ਕੋਈ ਬਰਾਦਰੀ ਹੈ, ਭਾਵੇਂ ਰਾਮਗੜ੍ਹੀਆ ਬੋਰਡ ਹੈ, ਭਾਵੇਂ ਰਾਮਗੜ੍ਹੀਆ ਬਰਾਦਰੀ ਹੈ, ਭਾਵੇਂ ਭਾਪਿਆਂ ਦੀ ਬਰਾਦਰੀ ਹੈ, ਭਾਵੇਂ ਅਰੋੜਿਆਂ ਦੀ ਬਰਾਦਰੀ ਹੈ, ਅੱਜ ਸਭ ਕੁਝ ਭੁੱਲ ਜਾਓ। ਅੱਜ ਤੁਸੀਂ ਦੇਖਣਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਿਸ ਨੂੰ ਵਾਗਡੋਰ ਦਿੱਤੀ ਹੈ, ਉਹਨੂੰ ਵੋਟ ਪਾਣੀ ਨੇ, ਉਸ ਨੂੰ ਵੋਟ ਪਾਣੀ ਚਾਹੀਦੀ। 4 ਸਾਲ ਨੂੰ ਕੀ ਹੋਣਾ ਜੀ? 4 ਸਾਲਾਂ 'ਚ ਜੇ ਅਸੀਂ ਨਾ ਦੱਸਤਾ ਵੀ ਇਹ ਫਰਕ ਜੇ ਸਾਡੇ 'ਚ, ਮੈਂ ਇਹ ਕਹਿੰਦਾ, ਇਹ ਜਿਤਨੇ ਸਕੂਲ ਬਣੇ ਨੇ, ਇਹ ਕਿਹਦੀ ਬਦੌਲਤ ਸਨ? ਕਾਲਜਾਂ ਦੀ ਅੱਜ ਦੇਖ ਰੇਖ ਤੁਸੀਂ ਦੇਖ ਲਓ, ਇਹ ਕਿਹਦੀ ਬਦੌਲਤ ਸਨ? ਇਹਨਾਂ ਨੂੰ ਤੇ ਇਹ ਹੀ ਨਹੀਂ ਪਤਾ ਸਾਡੇ ਕਾਲਜਾਂ 'ਚ ਪੈਸੇ ਕਿੰਨੇ ਨੇ। ਇਹਨਾਂ ਨੂੰ ਨਹੀਂ ਪਤਾ, ਵਰਨਾ ਇਹਨਾਂ ਕਹਿਣਾ ਸੀ ਕਿਸੇ ਲੱਲੂ ਫੱਤੂ ਨੂੰ ਚੇਅਰਮੈਨ ਬਣਾ ਤੇ ਖਾ ਜਾਓ ਸਭ ਕੁਝ। 95 ਕਰੋੜ ਰੁਪਇਆ ਖਾਲਸਾ ਕਾਲਜ ਯੂਨੀਵਰਸਿਟੀ ਦੇ ਵਿੱਚ ਸਾਡਾ ਜਮ੍ਹਾਂ ਹੈਗਾ ਅੱਜ। ਉਹ ਪਾਲਿਸੀਆਂ ਅਸੀਂ ਬਣਾਈਆਂ ਸਨ। ਇਹਨਾਂ ਨੂੰ ਕਿੱਥੋਂ ਅਕਲ ਆ ਗਈ ਪਾਲਿਸੀਆਂ ਬਣਾਉਣ ਦੀ? ਇਹਨਾਂ ਸਿਰਫ ਖਾਣਾ ਸਿੱਖਿਆ, ਕੰਮ ਕਰਨਾ ਨਹੀਂ ਸਿੱਖਿਆ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਕਈ ਮੈਨੂੰ ਕਹਿੰਦੇ ਨੂੰ, ਮੈਂ ਕਿਹਾ ਦੇਖੋ, ਮੇਰੇ ਤੇ ਪ੍ਰਧਾਨ ਸਾਹਿਬ ਨੇ ਇਤਬਾਰ ਕੀਤਾ ਹੈ, ਟਰਸਟ ਕੀਤਾ ਹੈ। ਮੈਂ ਇਸ ਟਰਸਟ ਨੂੰ ਕਦੀ ਜ਼ਾਇਆ ਨਹੀਂ ਜਾਣ ਦਿਆਂਗਾ, ਭਾਵੇਂ ਮੇਰੀ ਜਾਨ ਚਲੀ ਜਾਏ।
ਜ਼ਿੰਦਗੀ ਦੇ ਆਖਰੀ ਵਕਤ ਤੱਕ ਜਦ ਸਰਦਾਰ ਸੁਖਬੀਰ ਸਿੰਘ ਮੇਰੇ ਭੋਗ ਤੇ ਬੋਲਣਗੇ ਤੇ ਕਹਿਣਗੇ, ਮੈਂ ਜ਼ਿੰਦਗੀ ਵਿੱਚ ਪਰਮਜੀਤ ਸਿੰਘ ਨੂੰ ਦੇਖਿਆ ਜਿਹਨੇ ਮੇਰੇ ਟਰਸਟ ਨੂੰ ਪੂਰਾ ਕੀਤਾ ਹੈ। ਮੈਂ ਨਾ ਕਿਸੇ ਦਾ ਅੱਜ ਤੱਕ ਟਰਸਟ ਗਵਾਇਆ, ਨਾ ਗਵਾਣਾ ਹੈ। ਇਹ ਕਹਿਣਗੇ, ਇਹ ਸੋਹਲੇ ਗਾਣਗੇ ਮੇਰੇ ਜਿਲੇ ਮੇਰਾ ਭੋਗ ਪਏਗਾ, 5 ਮਿੰਟ ਵਾਸਤੇ ਬੋਲਣਗੇ, ਉਸ ਤੋਂ ਪਹਿਲੇ ਨਹੀਂ। ਪਰ ਮੈਂ ਵੀ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਜੰਮਿਆ, ਜਿਸ ਦਿਨ ਇੱਕ ਧੇਲਾ ਗੁਰੂ ਦਾ ਮੈਂ ਹੱਥ ਲਾ ਜਾਵਾਂ, ਉਹ ਮੇਰਾ ਦਿਨ ਆਖਰੀ, ਮੇਰਾ ਵਕਤ ਆਖਰੀ ਹੋਵੇ, ਇਸ ਤੋਂ ਪਹਿਲਾਂ ਨਹੀਂ। ਮੈਨੂੰ ਪਤਾ ਹੈ, ਪਰ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਕਿਸੇ ਦੀ ਸ਼ਿਕਾਇਤ ਨਹੀਂ ਲੈਣ ਦੇਣੀ। ਉਹ ਜੋ ਮਰਜ਼ੀ ਕਰਨਾ ਹੈ, ਕੋਈ ਜੋ ਮਰਜ਼ੀ ਕਰ ਲੈ। ਹੁਣ ਸ਼ੰਟੀ ਦੇ ਉੱਤੇ ਦੋ ਪਹਿਰੇਦਾਰ ਬੈਠੇ ਹੋਏ ਨੇ ਜਿਹੜੇ ਇਹਨੂੰ ਲੈ ਕੇ ਆਏ ਨੇ, ਹਾਂਜੀ। ਔਰ ਮੈਂ ਸਮਝਦਾ ਕਿ ਇਸ ਨੇ ਉਹਨਾਂ ਦਾ ਕਹਿਣਾ ਮੰਨ ਕੇ ਫੈਸਲਾ ਬਹੁਤ ਵਧੀਆ ਲਿਆ। ਜੇ ਇਲਾਕੇ ਚੋਂ ਇੱਕ ਇੱਕ ਬੰਦੇ ਦੇ ਸਾਡੇ ਆਉਣ ਨਾਲ ਸਾਡੀ ਗੱਲ ਨਹੀਂ ਬਣੇ ਤੇ ਨਹੀਂ ਗੱਲ ਬਣੇਗੀ। ਦੋ ਗੱਲਾਂ ਹੋਰ ਕਰਨੀਆਂ ਚਾਹੁੰਦਾ ਹਾਂ। ਜਿੱਥੇ ਅਸੀਂ ਪਿੱਛੇ ਗਏ ਸਾਂ, ਪ੍ਰਧਾਨ ਸਾਹਿਬ ਦੇ ਘਰ SYL ਦੀ ਮੀਟਿੰਗ ਸੀ। ਅੱਜ ਉਹ ਬੜੀ ਵੱਡੀ ਗਿਣਤੀ ਵਿੱਚ ਅਕਾਲੀ ਦਲ ਜੁਆਇਨ ਕੀਤਾ ਉਹਨਾਂ ਨੇ। ਉੱਥੇ ਇਹਨਾਂ ਨੇ ਜ਼ਿਕਰ ਕੀਤਾ ਵੀ ਪੰਜਾਬ ਦੇ ਵਿੱਚ ਜ਼ਿਕਰ ਕੀਤਾ, ਅਸੀਂ ਤੱਕਦੇ ਪਏ ਹਾਂ। ਹਾਂਜੀ, ਅੱਜ ਪੰਜਾਬ ਦੇ ਵਿੱਚ ਸਿੱਖਾਂ ਨੂੰ ਬਚਾਉਣਾ ਹੈ, ਉਹਨਾਂ ਦੀ ਸਹਾਇਤਾ ਕਰਨੀ ਹੈ। ਜਿਹੜਾ ਸਿੱਖ ਜਿੱਥੇ ਬੈਠਾ ਹੈ, ਭਾਵੇਂ ਦਿੱਲੀ ਹੈ, ਭਾਵੇਂ ਅਮਰੀਕਾ ਤੇ ਭਾਵੇਂ ਕਲਕੱਤੇ ਵੇ ਤੇ ਕਿੱਥੇ ਵੇ, ਉਹ ਆਪਣੇ ਦਸਵੰਧ ਦਾ ਕੁਝ ਹਿੱਸਾ ਪੰਜਾਬ ਦੀਆਂ ਸਹਾਇਤਾ ਕਰਨ ਵਾਸਤੇ ਦੇਵੇ। ਅਸੀਂ ਦੱਸ ਦਈਏ ਦੁਨੀਆ ਨੂੰ, ਅਸੀਂ ਕਿਸੇ ਦੀ ਸਰਕਾਰ ਤੇ ਨਿਰਭਰ ਨਹੀਂ ਕਰ ਸਕਦੇ। ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਗ੍ਹਾ ਜਗ੍ਹਾ ਨਹਿਰਾਂ ਜਾ ਰਿਹਾ ਹੈ, ਰੁੜ੍ਹਦੀਆਂ ਜਗ੍ਹਾ ਤੇ ਜਾ ਰਿਹਾ ਹੈ, ਨਹੀਂ ਡਰ ਰਿਹਾ, ਤੇ ਉਸ ਪ੍ਰਧਾਨ ਦੀ ਪੈਰਵੀ ਕਰਨੀ, ਉਹਦਾ ਹੁਕਮ ਮੰਨਣਾ ਸਾਡਾ ਫਰਜ਼ ਹੈ। ਇਹਨਾਂ ਨੇ ਤਿੰਨ ਮੰਗਾਂ ਕੀਤੀਆਂ। ਕੋਈ ਕਹਿੰਦੇ ਨੇ ਪੈਸਾ ਨਹੀਂ ਚਾਹੀਦਾ।